ਲਓ ਜੀ, ਹੈਲੋ ਗਾਇਸ, ਹੋਰ ਕੀ ਹਾਲ ਚਾਲ ਨੇ? ਸਾਰੇ ਵਧੀਆ ਵਧੀਆ ਹੋਣੇ ਚਾਹੀਦੇ ਨੇ। ਤੇ ਭਰਾ, ਥੋੜੀ ਜਿਹੀ ਆਵਾਜ਼ ਕੰਟਰੋਲ ਕਰੋ ਥੋੜੀ ਜੀ, ਮੈਂ ਥੋੜਾ ਭਾਸ਼ਣ ਦੇਣਾ ਵਾ, ਇਸ ਕਰਕੇ ਕਹਿ ਰਿਹਾ ਵਾਂ। ਤੇ ਲਓ ਵੀ ਉਹਨਾਂ ਹੁਣ ਤੁਸੀਂ ਸਮਝ ਗਏ ਹੋਣੇ ਆ ਕਿ ਗਲ 'ਚ ਰੁਮਾਲ ਕਾਹਤੋਂ ਰੱਖਿਆ ਇਹਨੇ, ਸਮਝ ਲਓ ਗੱਲ ਦੇ ਵਿੱਚ ਧੌਣ 'ਚ। ਲਓ ਜੀ, 12 ਤਰੀਕ ਤੇ ਅਨੰਦਪੁਰ ਸਾਹਿਬ ਨੂੰ ਤਿਆਰੀਆਂ ਹੋ ਗਈਆਂ ਤੇ ਰਾਤ ਦੇ ਵੱਜ ਗਏ 10:30 ਤੇ ਬੈਗ ਸਾਡੇ ਹੋ ਗਏ ਲੋ ਤਿਆਰ ਤੇ ਅਸੀਂ ਚੱਲੇ ਆ ਹੁਣ ਅਨੰਦਪੁਰ ਸਾਹਿਬ ਨੂੰ। ਰਾਤ ਨੂੰ ਨਿਕਲ ਲੱਗੇ ਆ, 10:30 ਹੋ ਗਏ ਨੇ। ਬਾਕੀ ਬੰਦੇ ਸਾਡੇ ਬਾਹਰ ਗੁਰਦੁਆਰਾ ਮੰਗਲ ਵਿਹਾਰ ਉੱਥੇ ਮਿਲਣਗੇ ਤੇ ਉਹੀ ਮੋਟਾ ਮੋਟਾ ਲਾ ਲਓ ਕਿ 11 ਵਜੇ ਤੱਕ ਅਸੀਂ ਨਿਕਲ ਜਾਣਾ ਵਾ। ਹੁਣ ਲੱਗੇ ਆ, ਤਿਆਰੀ ਹੈ ਸਾਡੀ ਨਿਕਲਣ ਦੀ। ਤੇ ਹੁਣ ਅਸੀਂ ਹੋ ਗਏ ਤਿਆਰ। ਤੇ ਹੁਣ ਸਾਡਾ ਪੰਗਾ ਇੱਕ ਪੈ ਗਿਆ ਕਿ ਗੱਡੀ ਦੇ ਪੇਪਰ ਨਹੀਂ ਲੱਭ ਰਹੇ, ਇੰਸ਼ੋਰੈਂਸ ਨਹੀਂ ਲੱਭ ਰਹੀ ਸਾਨੂੰ, ਨਾ ਪ੍ਰਦੂਸ਼ਣ ਲੱਭਣ ਦਾ ਗੱਡੀ ਦਾ। ਤੇ ਹੁਣ ਅਸੀਂ ਚੱਲੇ ਆ। ਚਲੋ ਬੱਚਿਓ, ਬਾਏ। ਨਹੀਂ ਲੱਭ ਰਹੀ। ਤੇ ਹੁਣ ਅਸੀਂ ਚੱਲਦੇ ਹਾਂ ਤੇ ਤੁਹਾਨੂੰ ਹੁਣ ਅੱਗੇ ਜਾ ਕੇ ਦਿਖਾਉਣੇ ਆ ਗੁਰਦੁਆਰੇ ਜਾ ਕੇ, ਉੱਥੇ ਬੰਦੇ ਇਕੱਠੇ ਹੋਣਗੇ ਤੇ ਉੱਥੋਂ ਫਿਰ ਅਸੀਂ ਅੱਗੇ ਯਾਤਰਾ ਸਟਾਰਟ ਕਰ ਦੇਣੀ ਹੈ। ਹੈ ਵੀਡੀਓ ਆ ਜਾਣੀ, ਉਹ ਚ ਦੇਖ ਲਈ ਕੌਣ ਕੌਣ ਜਾ ਰਿਹਾ। ਤੇ ਹੁਣ ਆਪਾਂ ਮਿਲਦੇ ਅੱਗੇ ਜਾ ਕੇ। ਤੇ ਆਪਾਂ ਗੁਰਦੁਆਰੇ ਪਹੁੰਚ ਗਏ ਆ ਤੇ ਹੁਣ ਆਪਣਾ ਬੈਗ ਬੂਗ ਬੰਨੇ ਜਾ ਰਹੇ ਨੇ ਬਾਈਕਾਂ ਤੇ। ਦੋ ਬਾਈਕਾਂ ਆਏ ਆ, ਇੱਕ ਬਾਈਕ ਹੋਰ ਆ ਰਹੀ ਹੈ, ਦੋ ਬੰਦੇ ਲਿਆਉਣੇ ਆ। ਮੰਗਲ ਵਿਹਾਰ ਗੁਰਦੁਆਰੇ ਤੇ ਬਾਹਰ ਖੜੇ ਹੋਏ ਆ। ਬੈਗ ਟਾਇਟ ਵੱਜਣਾ ਚਾਹੀਦਾ ਹੈ, ਹਿਸਾਬ ਲਾ ਲੋਗੇ ਉਧਰ ਅਨੰਦਪੁਰ ਸਾਹਿਬ ਤੋਂ ਖੁੱਲਣੇ ਨਹੀਂ ਚਾਹੀਦੇ ਬੈਗ, ਇਹ ਹਿਸਾਬ ਲਾ ਲਓ। ਹੁਣ ਇੱਕ ਤਰ੍ਹਾਂ ਬੰਨ ਦੋ ਤਰੀਕੇ ਨਾਲ ਵਧੀਆ। ਤੇ ਹੁਣ ਆ ਰਹੇ ਨੇ, ਉਹ ਵੀ ਆਉਂਦੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਸਾਰਿਆਂ ਨੂੰ। ਤੇ ਆਪਾਂ ਇੱਥੋਂ ਚੱਲਾਂਗੇ ਹੁਣ, ਇੱਥੋਂ ਆਪਾਂ ਯਾਤਰਾ ਸਟਾਰਟ ਕਰ ਦੇਣੀ ਆਪਣੀ। ਤੇ ਬੈਗ ਬੂਗ ਬੰਨ ਲਓ ਚੰਗੀ ਤਰ੍ਹਾਂ ਤਰੀਕੇ ਨਾਲ, ਟਾਈਟ ਵਾਈਟ, ਹਾਂ, ਸਕ੍ਰੈਚ ਨਾ ਪਾ ਦਿਓ ਥੱਲੇ, ਠੀਕ ਹੈ। ਚਲੋ ਮਿਲਦੇ। ਸਾਡੇ ਬੰਦੇ ਵੀ ਦੋ ਆ ਗਏ ਨੇ, ਹੁਣ ਇਹ ਘਰੋਂ ਪਰਨੇ ਨਹੀਂ ਬੰਨੇ, ਹੁਣ ਇੱਥੇ ਆ ਕੇ ਪਰਨੇ ਬੰਨੇ ਜਾ ਰਹੇ ਨੇ ਇਹਨਾਂ ਦੇ।
वही वाला, ये वही वाला चश्मा है, वही वाला चश्मा है ना,
ਦੇਖੋ ਕਿਹੜੇ ਵਾਲਾ?
हेमकुंड साहब लिया था।
ਹਾਂ, ਓਈ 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 ਓਈ।
ये भी तो हेमकुंड साहब से लिया था।
ਤੇ ਹੁਣ ਪਰਨੇ ਬੰਨੇ ਜਾ ਰਹੇ ਨੇ ਇੱਥੇ ਦੇਖੋ।
इस बार नहीं लिया था मैंने, पिछली बार।
ਤੇ ਹੁਣ ਹੈ ਤਾਂ ਪੰਗਾ ਲਾਸਟ ਵਾਲੇ ਪੇਜ ਤੇ ਪੰਗਾ ਥੋੜੀ ਇਹ ਉੱਡ ਨਾ ਜਾਵੇ ਹਵਾ 'ਚ ਹੀ ਕਿਤੇ।
पिछली से हाँ। मैं तो ऐसे मान,
ਪਿੰਨ ਲਾ ਲੈਂਦੀ ਇੱਕ ਅੱਧੀ, ਪਿੰਨ ਲਾ ਲੈਂਦੇ ਪਿੰਨ ਹੈ।
मैं तो ऐसे मान लूंगा, ऐसे मान लो, ऐसे ऐसे।
ਇਹ ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇਵਾਲਾ।
ਅਸੀਂ ਨਾਲ ਹੀ ਲੈ ਕੇ ਚੱਲੇ ਆਣਗੀ, ਅਸੀਂ ਨਾਲ ਇਸੇ ਕਰਕੇ ਲੈ ਕੇ ਚੱਲੇ ਸਿੱਧੂ ਮੂਸੇ ਵਾਲਾ ਆਣਗੀ, ਮੈਂ ਆਣਗੀ ਨਾਲ ਹੀ ਜਾਊ ਇਹ।
ਜੇ ਪਰਨਾ ਵਧੀਆ ਬਣਿਆ ਨਾ, ਮੈਨੂੰ ਉਧਰ ਧੁਰ ਤੱਕ ਆਣ ਜਗੇ ਉਹ ਮੂਸੇ ਵਾਲਾ ਗਾਣੇ।
ਇਹ ਇਹਨਾਂ ਦੀ ਮੋਹਰ ਲੱਗੀ ਸਮਝ ਲਓ ਪੱਕੀ, ਇਹੀ ਬੰਨਿਆ ਕਰਨਗੇ ਪੂਰੇ ਰਸਤੇ ਜਾਣ ਆਉਣ ਦਾ ਹਨਾ। ਤੇ ਬੱਜਾ ਨਹੀਂ ਪਰਨਾ ਤੁਹਾਡਾ ਯਾਰ। ਤੁਸੀਂ ਮੈਨੂੰ ਫੋਨ, ਮੈਂ ਜਦ ਤੁਹਾਨੂੰ ਕਾਲ ਕੀਤੀ ਕਿ ਪਰਨਾ ਬੰਨਣ ਦੇ ਆ।
ਅਰੇ ਕੰਮ ਕਰ ਰਹੇ ਸੀ ਆਫਿਸ ਦਾ,
ਅੱਛਾ, ਕੰਮ 'ਚ ਪਰਨਾ ਕਿੱਧਰ ਆ ਗਿਆ ਫਿਰ?
ਬਹਾਨਾ ਹੀ ਮਾਰਿਆ ਸੀ ਮੈਂ ਤਾਂ।
ਚਲੋ ਲੱਗੇ ਆ ਤੁਰਨ ਹੁਣ। ਤੂੰ ਪੇਟ ਕੀ ਖਾ ਲਈ ਹੈ ਨਾ, ਹੈ ਮਾਸਟਰ?
ਪਹਿਲਾਂ ਤਾਂ ਪਿੱਛੇ ਹੋ ਇਧਰ ਨਾ ਬੈਠ ਰਿਹਾ, ਆਪਣੀ ਬਾਈਕ ਲਿਆ ਫਿਰ,
ਪੇਟ ਕੀ ਖਾ ਲਈ ਹੈ ਨਾ ਤੂੰ? ਪੇਟ ਕੀ ਦਵਾਈ ਖਾ ਲਈ ਹੈ ਨਾ ਮਾਸਟਰ ਸਾਹਿਬ?
ਆਪਣੀ ਬਾਈਕ ਲਿਆ ਫਿਰ, ਮੈਂ ਤੇਰੇ ਪਿੱਛੇ ਹੋ।
ਇਹਨੂੰ ਰਸਤੇ ਤਾਰ ਦੇਣਗੇ, ਆਪਣੀ ਬਾਈਕ ਲਿਆ ਬਾਈ। ਤੇ ਲਓ ਜੀ, ਹੋ ਗਈਆਂ ਸਟਾਰਟ ਬਾਈਕਾਂ ਦਾ ਨਾ ਆਪਾਂ ਚੱਲੇ।
ਬੈਗ ਲੈ ਲਓ, ਜਿਹੜਾ ਮਰਜ਼ੀ ਲੈ ਲਓ,
ਕਿਹੜਾ ਬੈਗ ਕੀ ਕਰਨਾ? ਦੋ ਵਾ।
अच्छा ये कर लूँ।
ਹਾਂ, ਇੱਕ ਮਿੰਟ ਰੁਕਿਓ, ਰੁਕਿਓ, ਲੈਨੇ ਆ ਰਸਤੇ ਲੈਨੇ ਆ। ਹਜੇ ਨਹੀਂ, ਹਜੇ ਇਹਨਾਂ ਨੂੰ ਬੈਗ ਤੇ ਜਾਣ ਦੇ ਥੋੜਾ ਜਿਹਾ। ਲਓ ਜੀ, ਬਹਿ ਗਏ ਨੇ, ਹੁਣ ਆਪਣੀ ਵੀ ਬਾਈਕ ਹੋ ਗਈ ਹੈ।
ਤੁਸੀਂ ਲੈ ਲਓ ਯਾਰ, ਦਿੱਕਤ ਹੋਏਗੀ ਜੇ।
ਜਾਂ ਬੈਗ ਦੇ ਦੇ।
क्या? नहीं नहीं, कोई नहीं।
ਆਹ ਖਾਲੀ ਹੈ ਭਰਾਵਾ। ਹਾਂ, ਇੱਕ ਬੈਗ ਲੈ ਲਿਆ ਹੁਣ ਆਪਾਂ ਤੇ ਹੁਣ ਆਪਣੀ ਹੋ ਗਈ ਤਿਆਰੀ। ਤੇ
चाहिए मेरा 500 सब कुछ चाहिए मेरा।
ਤੇ ਪਾਸਵਰਡ ਪਾਸਵਰਡ
हाँ, मेरा बना दे। ये टांग दे। अबे हल्का है ये, हल्का है ना।
मेरा भी तो वर्सेस में ही है, मेरा भी वर्सेस में है।
अबे यार, हल्के भारी की बात कर रहा हूँ मैं, हल्का है ये।
ਚਲੋ ਠੀਕ ਹੈ। ਚਲੋ ਬਾਈ, ਬੈਗ ਆ ਗਿਆ ਜੋ, ਤੇ ਹੁਣ ਚੱਲੀਏ। ਆਪਣਾ ਉਧਰ ਬਚ ਗਿਆ ਬਾਈਕ, ਉਧਰ ਖਾਲੀ ਮੋਟਰਸਾਈਕਲ ਤੇ ਆ, ਉਧਰ ਦੋ, ਇੱਧਰ ਦੋ। ਚਲੋ
ਭਾਜੀ 100 150 ਕਿਲੋਮੀਟਰ ਬਾਅਦ ਫਿਰ ਬੰਦ ਦੂੰਗਾ ਤੁਹਾਡੇ।
100 150 ਕਿਲੋਮੀਟਰ ਬਾਅਦ। ਤੇ ਹੁਣ ਆਪਾਂ ਲੱਗੇ ਤੁਰਨ। ਲਓ ਜੀ, ਬਾਈਕਾਂ ਤੁਰ ਪਈਆਂ, ਉਹ ਵੀ ਚਲੇ ਗਏ। ਐਨ ਕੀ ਤਿੰਨ ਹੀ ਬਾਈਕਾਂ ਜਾ ਰਹੀਆਂ ਵਾ। ਹੇਮਕੁੰਟ ਸਾਹਿਬ ਜਦੋਂ ਜਾ ਯਾ ਕਾਲ ਜਦੋਂ ਜਾਵਾਂਗੇ ਹੇਮਕੁੰਟ ਸਾਹਿਬ, ਉਦੋਂ ਫਿਰ ਬੰਦੇ ਜ਼ਿਆਦਾ ਹੋ ਜਾਂਦੇ, ਉਦੋਂ ਬਾਈਕਾਂ ਹੋ ਜਾਂਦੀਆਂ 6-7। ਤੇ ਲਓ ਬਾਈ, ਤੇ ਆਪਣਾ ਇੰਡੀਅਨ ਬੈਂਕ ਆ ਗਿਆ।
किलोमीटर नोट है ना, कितने किलोमीटर?
ਕਿਲੋਮੀਟਰ ਕਰ ਲਓ ਨੋਟ।
24,904।
ਭਾਈ 22,202 ਹੈ।
22,202। ਚਲੋ ਜਿੱਦਾਂ ਮਰਜ਼ੀ ਲਾ ਲਓ। ਹੁਣ ਆਪਾਂ ਅੱਗੇ ਜਾ ਕੇ ਦਿਖਾਉਣਾ ਤੁਹਾਨੂੰ। ਲਓ ਜੀ, ਅਨੰਦਪੁਰ ਸਾਹਿਬ ਨੂੰ ਹੋ ਗਈਆਂ ਤਿਆਰੀਆਂ ਤੇ ਤਿੰਨ ਬਾਈਕਾਂ ਤਿਆਰ ਆ। ਇਹ ਬੰਦੇ ਹੈਗੇ ਆ ਪੰਜ। ਤੇ ਲਓ ਜੀ, ਆਪਾਂ ਖਿੱਚਤੀਆਂ ਤਿਆਰੀਆਂ। 11 ਵੱਜ ਗਏ ਜੋ ਰਾਤ ਦੇ, 12 ਤਰੀਕ ਆ। ਜਾ ਰਹੇ ਜੋ ਸਾਰੇ ਆਪਣੇ ਬੰਦੇ, ਕਾਕਾ ਕੁੱਕਾ, ਨੋਨੀ, ਸਿੱਧੂ ਮੂਸੇਵਾਲਾ ਭਾਈ ਹੁਣੀ ਸਾਰੇ ਜਾ ਰਹੇ ਨੇ। ਦੇਖੋ, ਟੈਂਕੀਆਂ ਫੁੱਲ ਹੋ ਗਈਆਂ, ਉਹਦੀ ਵੀ ਟੈਂਕੀ ਫੁੱਲ, ਇੱਧਰ ਵੀ ਟੈਂਕੀ ਫੁੱਲ ਹੋ ਗਈ ਫੁੱਲ। ਤੇ ਹੁਣ ਦੇਖਦੇ ਹਾਂ ਸਾਡੀ ਕਿੰਨੇ ਦੀ ਹੁੰਦੀ ਹੈ। ਹੁਣ ਆਪਾਂ ਇੱਥੋਂ ਤਿਆਰੀ ਕਰੀਏ। ਹਾਂ, ਇਹ ਤੇ ਬਾਈ ਟੈਂਕੀ ਬਹੁਤ ਵੱਡੀ ਹੈ ਇਹਦੀ। ਲਓ ਜੀ, ਇੱਕ ਬਾਈ ਵੀ ਜਾ ਰਿਹਾ, ਜਾ ਰਿਹਾ ਆਪਣਾ ਜੋ ਆ ਭਾਈ ਸਾਹਿਬ, ਬਾਈਪਾਸ ਕਰਨਾਲ। ਨੋਨੀ, ਨੋਨੀ का चश्मा कहाँ गया है? नोनी का चश्मा। तो भाई देखो भाई का बंदे। लो भाई, ट्रिपलिंग वाले बंदे रेसा। ओ मजाटो वाला भी। वही तो कह रहा, तीन तीन बंदे कितनी स्पीड में चल रहे भाई साहब, मुझे ना कुछ। तो भाई दोनों गईਆਂ ਅੱਗੇ। ਲੋ ਜੀ, ਜਾ ਰਹੇ ਆ, ਆ ਰਹੇ ਅਸੀਂ ਬਾਈਪਾਸ ਪਾਰ ਕਰਕੇ। ਬਾਈਪਾਸ ਆਪਾਂ ਕਿੱਥੇ ਖੜੇ ਹੁਣ?
सुखदेव।
ਆਪਾਂ ਖੜ ਗਏ ਹਾਂ ਸੁਖਦੇਵ ਦੇ ਢਾਬੇ ਤੇ।
प्लेट परोठा 90 रुपए।
ਕਹਿੰਦੇ ਚਾਹ ਪੀਣੀ ਹੈ, ਕਹਿੰਦੇ ਚਾਹ ਪੀਣੀ ਹੈ, ਦਿਖਾਓ। ਠੰਡ ਲੱਗਣ ਲੱਗ ਪਈ ਹੈ ਨਾ। ਸੁਖਦੇਵ ਦੇ ਢਾਬੇ ਤੇ ਖੜੇ ਆ, ਦੇਖੋ ਬਾਈ ਸਾਹਿਬ।
जाओ, 100 रुपए का मिलता है यार, 260 का मिल रहा है भाई।
ਚਲੋ ਚਲੋ ਯਾਰ, ਇਹ ਬਹੁਤ ਜ਼ਿਆਦਾ ਪੈਸੇ ਲਾ ਰਹੇ ਨੇ। ਚਲੋ ਯਾਰ, ਵਾਪਸੀ ਚਲੋ ਆਪ ਆਪਣੇ ਘਰਾਂ ਨੂੰ, ਆਪ ਆਪਣੇ ਘਰਾਂ ਨੂੰ ਹੈ।
वो शेक देखो, 280 रुपए का शेक।
ਚਲੋ ਪੀ ਲੋ, ਪੀ ਲੋ, ਚਲੋ ਖਾ ਲੋ ਗੁੱਸਾ। ਮੈਂ ਕਹਿ ਰਿਹਾ ਖਾ ਲੋ ਗੁੱਸਾ, ਕੋਈ ਗੱਲ ਨਹੀਂ ਹੈ। ਚਲੋ ਹੁਣ ਤੁਹਾਨੂੰ ਮੈਂ ਬਾਹਰ ਜਾ ਕੇ ਦਿਖਾਉਣਾ ਬਾਹਰ। ਲੋ ਜੀ, ਸੁਖਦੇਵ ਦੇ ਢਾਬੇ ਤੇ ਆਪਣਾ ਹੋ ਗਿਆ ਵਾ ਨਾਸ਼ਤਾ ਮੂਸ਼ਤਾ, ਚਾਹ ਚੂ ਪੀ ਲਈ, ਕਾਫੀ ਕੂਫੀ ਪੀ ਲਈ ਹੈ। ਕਾਫੀ ਪੀ ਲਈ ਆਪਾਂ ਸੁਖਦੇਵ ਦੇ ਢਾਬੇ ਤੇ।
हेलो, ਪਰਨਾ ਦੇ ਬੰਤਰ ਬੰਤਰ ਫੂਕਣੇ ਚੱਲੇ ਆ।
ਲਓ ਵੀ, ਤੁਸੀਂ ਵੀ ਚਾਹ ਪੀ ਲਈ ਹੈ ਸੁਖਦੇਵ ਦੇ ਢਾਬੇ ਤੇ, ਅਸੀਂ ਚਾਹ ਚੂ ਪੀ ਲਈ ਹੈ, ਪਰੌਂਠੇ ਪਰੌਂਠੇ ਖਾ ਲਏ, ਨਾਸ਼ਤਾ ਸਾਡਾ ਹੋ ਗਿਆ ਹੁਣ ਦਾ।
ਪੀ ਚਾਹ ਪੀ ਚਾਹ।
ਤੇ ਹੁਣ ਅਸੀਂ ਜਾ ਰਹੇ ਹਾਂ ਕਿੱਧਰ ਨੂੰ? ਕਿੱਧਰ ਨੂੰ ਜਾ ਰਹੇ ਹੋ?
ये फेक यूट्यूबर है, ये फेक यूट्यूबर है, फेक यूट्यूबर।
ਕਿਹੜੇ ਕਿਹੜੇ ਪਾਸੇ, ਕਿਹੜੇ ਪਾਸੇ ਹੈ?
इधर आ, इधर। लाइक करो, तो चाह तक नहीं पिला रहे।
ਕਿਹੜੇ ਪਾਸਿਓਂ, ਕਿਹੜੇ ਪਾਸਿਓਂ? ਮੈਨੂੰ ਦੱਸੋ ਤਾਂ ਸਹੀ ਮਾੜਾ ਜਿਹਾ।
और एक लिमोजिन आ गई।
ਹੈ ਨਿੰਮੋਜਨ ਆ ਗਈ, ਨਿੰਮੋਜਨ ਆ ਨਹੀਂ ਗਈ, ਨਿੰਮੋਜਨ ਜਾ ਰਹੀ ਆ ਹੁਣ, ਹਨਾ?
ਉੱਥੇ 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 ਬਾਈਕ
ਕਿੱਧਰ ਆ ਬਾਈਕਾਂ?
अरे इधर है चाय वाला, इधर चलो।
ਓ ਯਾਰ, ਇਹ ਨਾ ਚਾय ਵਾਲਾ ਇੱਧਰ। ਹਾਂ, ਇਹਦਾ ਵੀ ਪੁੱਛ ਲਓ ਇੱਕ ਵਾਰੀ ਚਾਹ ਦਾ ਰੇਟ ਕੀ ਹੈ।
ਆਦਾ ਪਾਨ
ਉਹ ਦੇ ਰਹੇ 62 ਕੀ ਚਾਹ ਇੱਕ ਕੱਪ, ਠੀਕ ਹੈ। ਨੋਨੀ ਕਹਿੰਦਾ ਮੈਂ ਇਹਨਾਂ ਕੋਲ ਚਾਹ ਪੀਣੀ ਹੈ, ਬਾਹਰ ਸਸਤੀ ਹੋਏਗੀ। ਬਾਹਰ ਅਸੀਂ ਆਏ ਤੇ ਇਹਨਾਂ ਨੇ ਬੋਲਿਆ 60 ਰੁਪਏ ਦੀ ਚਾਹ, 2 ਰੁਪਏ ਦਾ ਫਰਕ ਪਿਆ। ਕਹਿੰਦਾ ਨਹੀਂ ਪੀਣੀ, ਚਲੋ ਵਾਪਸੀ। ਜਾ ਯਾਰ ਨੋਨੀ, ਬੇਇੱਜ਼ਤੀ ਕਰਾ ਰਹੇ ਆ। ਅਰੇ ਚਾਹ 60 150 ਦੀ ਕੀ ਦੇਖਣੀ, ਪੀ ਲਓ ਨਾ ਯਾਰ।
ਮਣੇ ਕਰੇ ਇੱਥੇ ਰੋਕਣੀ ਕਿਉਂ ਹੈ?
ਹਾਂ, ਅਰੇ ਅੱਗੇ ਰੋਕ ਕੇ ਚਾਹ ਪੀਨੇ ਆ।
ये मटका वो पेट दिखाओ, मटका का।
ਅਰੇ ਇਹ ਕਹਿੰਦੇ ਸੀ ਸੁਖਦੇਵ ਦਾ ਢਾਬਾ। ਹਾਂ, ਮਟਕੇ ਵਰਗਾ ਪੇਟ ਹੈਗਾ ਇਹਨਾਂ ਨੂੰ। ਪਈ ਹੈ ਸੁਖਦੇਵ ਦਾ ਢਾਬਾ, ਸੁਖਦੇਵ ਦੇ ਢਾਬੇ ਤੇ ਚਾਹ ਪੀਣੀ ਆ। ਉਹ ਫਿਰ ਬੈਗ ਚ ਕੱਢਣਾ ਪੈਣਾ ਯਾਰ। ਤੇ ਹੁਣ ਆਪਾਂ ਮਿਲਦੇ ਅੱਗੇ ਜਾ ਕੇ ਚਾਹ ਵਾਲੇ ਸਟਾਪ ਤੇ। ਲਓ ਜੀ, ਪਾਰਕਿੰਗ ਚੋਂ ਨਿਕਲ ਗਏ ਹੁਣ ਆਪਾਂ, ਤੇ ਹੁਣ ਆਪਾਂ ਚੱਲੇ ਆ ਅੱਗੇ ਜਾ ਕੇ ਦੇਖਦੇ ਆ ਚਾਹ ਦਾ ਕੋਈ ਸਟਾਪ ਸਟੂਪ ਆਉਂਦਾ, ਉੱਥੇ ਚਾਹ ਚੂ ਪੀਨੇ ਜਾ ਕੇ ਆਰਾਮ। ਸਵਾਟਰ ਸੂਟਰ ਪਾ ਲਏ ਆ ਤੇ ਆਪਾਂ ਵੀ ਪਾ ਲਿਆ ਸਵਾਟਰ, ਦੇਖੋ, ਕਿਉਂਕਿ ਠੰਡ ਲੱਗ ਰਹੀ ਹੈ ਬਾਈ ਸਾਹਿਬ। ਲੱਗ ਰਹੀ ਹੈ ਠੰਡ, ਲੱਗ ਰਹੀ ਹੈ ਤੁਹਾਨੂੰ ਵੀ ਲੱਗ ਰਹੀ ਠੰਡ ਹੈ ਨਾ? ਠੰਡ ਬਾਈ ਸਾਹਿਬ ਲੱਗ ਰਹੀ ਹੈ, ਮਜ਼ਾਕ ਨਹੀਂ ਹੈ।
ਉਹ ਸਾਹਮਣੇ ਪਹਾੜ ਆ, ਉਹਦੇ ਬਰਫ਼ ਪਈ ਦੀ ਹੁਣ।
ਉਹ ਬਾਰੇ ਤੇ ਸੁਖਦੇਵ ਦੇ ਢਾਬੇ ਤੱਕ ਪਹੁੰਚਣ ਤੇ ਠੰਡ ਲੱਗ ਰਹੀ ਹੈ ਬਹੁਤ ਜ਼ਿਆਦਾ। ਤਾਂ ਬਸ ਕਹਾਂ ਚੱਲੂ?
ਚਾ ਮੰਮਾ ਯਾਰ, ਮੈਨੂੰ ਲੱਗਦਾ ਅਨੰਦਪੁਰ ਸਾਹਿਬ ਇੱਥੇ ਬੁਲਾ ਲੈਣਾ ਤੁਸੀਂ।
ਕਿਉਂ, ਕੀ ਹੋ ਗਿਆ? ਬਸ ਚੱਲ ਹੀ ਰਹੇ ਆ, ਬਸ ਚੱਲ ਰਹੇ ਆ। ਲੋ ਬਾਈਕਾਂ ਕੱਢ ਰਹੇ ਨੇ।
ਛੱਡੋ ਯਾਰ, ਚਾਹ ਪੀਏ ਯਾਰ। ਉਹ ਤਾਂ ਦਿਖਾਈ ਨਹੀਂ।
ਉਹ ਨਹੀਂ ਦਿਖਾਈ, ਉਹ ਅੰਦਰ ਕੈਮਰਾ ਅਲਾਊਡ ਨਹੀਂ ਥਾ, ਸਮਝਿਆ ਕਰਿਆ ਕਰ, ਅੰਦਰ ਕੈਮਰਾ ਅਲਾਊਡ ਨਹੀਂ ਥਾ, ਇਸ ਕਰਕੇ ਹਨਾ। ਲਓ ਜੀ, ਸੁਖਦੇਵ ਦੇ ਢਾਬੇ ਤੇ ਆ ਗਏ ਆ, ਚਾਹ ਔਰ ਮੱਠੀ ਖਾ ਰਹੇ ਆ। ਆ ਰਹੀ ਆਪਣੀ ਚਾਹ। ਕਿਵੇਂ ਦੀ ਲੱਗੀ ਸੁਖਦੇਵ ਦੇ ਢਾਬੇ ਦੀ ਚਾਹ ਨਾਲ ਮੱਠੀ? ਯਾਰ ਉਹ ਜੀ ਹਾਈਵੇ ਚੱਲਦਾ ਪਿਆ, ਤੇ ਹੁਣ ਆਪਾਂ ਇੱਥੋਂ ਚਾਹ ਪੀ ਕੇ, ਵੱਜ ਗਏ ਆ 1:50 ਹੋ ਗਿਆ, ਤੇ ਹੁਣ ਆਪਾਂ ਮੱਠੀ ਮੁੱਠੀ ਖਾ ਕੇ ਚਾਹ ਚੂਹ ਪੀ ਲਈ ਹੁਣ ਬਸ। ਤੇ ਹੁਣ ਆਪਾਂ ਕਿੰਨੇ ਕਿਲੋਮੀਟਰ ਚੱਲ ਗਏ ਆਪਾਂ?
ਉਹ ਆ ਗਏ।
100
ਪਾਣੀਪਤ ਨੂੰ 90 ਪੈਂਦਾ ਨਾ।
100 ਕਿਲੋਮੀਟਰ ਚੱਲ ਗਏ ਨਾ। ਹੁਣ ਆਪਾਂ ਮਿਲਦੇ ਅੱਗੇ ਜਾ ਕੇ। ਪਹੁੰਚ ਗਏ ਆਪਾਂ। ਹੈ ਕਿਹੜੀ ਜਗ੍ਹਾ ਇਹ?
ਅੰਬਾਲਾ ਹੋਣਾ।
ਅੰਬਾਲਾ। ਲਓ ਜੀ, ਆਪਾਂ ਹੁਣ ਇੱਥੇ 3 ਵਜ ਚੱਲੇ, 3 ਵਜੇ ਚ 10 ਮਿੰਟ ਰਹਿ ਗਏ ਨੇ ਬਸ।
ਅੰਬਾਲਾ ਆ ਜਾਏਗਾ ਅੱਗੇ। ਨਾਲ ਕਿੱਥੇ ਗਿਆ? ਹੁਣ ਆਇਆ ਕੁਰੂਕਸ਼ੇਤਰ। ਕੈਥਲ ਹੈ।
ਕੁਰੂਕਸ਼ੇਤਰ ਆਏਗਾ। ਅੱਛਾ, ਲਓ ਬਈ ਜਵਾਨੋ,
ਸਾਹਮਣੇ ਹਵੇਲੀ।
ਹਵੇਲੀ ਕਿਹੜੀ ਹਵੇਲੀ ਹੈ ਪਤਾ ਨਹੀਂ ਕਿਹੜੀ ਹਵੇਲੀ, ਜਿਹੜੀ ਵੀ ਹੈਗੀ ਹੈਗੀ ਆਪਣੀ ਜਗ੍ਹਾ ਤੇ। ਕਰਨਾਲ? ਨਹੀਂ ਨਹੀਂ ਯਾਰ, ਅਸਲ ਗੱਲ ਦੱਸੋ ਜਗ੍ਹਾ ਕਿਹੜੀ ਹੈ ਇਹ?
ਕਰਨਾਲ ਹਵੇਲੀ।
ਕਰਨਾਲ, ਇਹ ਕਰਨਾਲ ਹਵੇਲੀ ਹੈਗੀ ਹੈ ਜੀ। ਕਰਨਾਲ ਪਹੁੰਚ ਗਏ, 3 ਵੱਜ ਗਏ ਆਪਾਂ ਨੂੰ, ਤੇ ਮੈਨੂੰ ਤਾਂ ਇੱਥੋਂ ਤੱਕ ਲੱਗਦਾ ਕਿ 6-7 ਵੱਜਣੇ ਸਾਨੂੰ ਜਾਂਦੇ ਜਾਂਦੇ ਉੱਥੇ ਤੱਕ ਪਹੁੰਚਦੇ ਪਹੁੰਚਦੇ।
ਅਰੇ ਪਾਣੀ ਦੋ।
ਪਾਣੀ ਲੈਣਾ ਵਾ, ਮੈਂ ਕਿਹਾ ਕੀ ਹੋ ਗਿਆ ਜੀ। ਤੇ ਆ ਰਿਹਾ ਆਪਣਾ ਚੈਨਲ, ਤੇ ਕਰ ਲਓ ਸਬਸਕ੍ਰਾਈਬਰ। ਤੇ ਹੁਣ ਆਪਾਂ ਤੁਹਾਨੂੰ ਅੱਗੇ ਅੱਗੇ ਦਿਖਾਉਂਦੇ ਜਾਵਾਂਗੇ। ਆਪਾਂ ਅਨੰਦਪੁਰ ਸਾਹਿਬ ਹੋਰ 2-4 ਜਗ੍ਹਾ ਟੂਰ ਮਾਰਨੇ ਆ, ਤੇ ਆਪਾਂ ਤੁਹਾਨੂੰ ਸਾਰੀ ਜਗ੍ਹਾ ਦਿਖਾਵਾਂਗੇ ਕਿੱਥੇ ਕਿੱਥੇ ਜਾ ਰਹੇ ਆ। ਤੇ ਹੁਣ ਆਪਾਂ ਇੱਥੋਂ ਅੱਗੇ ਜਾ ਰਹੇ ਹਾਂ। ਹੁਣ ਇੱਥੇ ਥੋੜੀ 10 ਕੁ ਮਿੰਟ ਰੈਸਟ ਕਰਕੇ ਤੇ ਆਪਾਂ ਚੱਲਦੇ ਹਾਂ, ਤੇ ਫਿਰ ਅੱਗੇ ਜਾ ਕੇ ਮਿਲਦੇ ਆ ਤੁਹਾਨੂੰ।
ਚੰਡੀਗੜ੍ਹ ਦੀ ਨਹੀਂ ਗੱਲ।
ਕਿਹੜੀ ਜਗ੍ਹਾ ਪਹੁੰਚ ਗਏ ਆਪਾਂ ਹੁਣ?
ਸਾਹਮਣੇ ਬੋਰਡ ਹੋ ਰਿਹਾ। ਅੰਬਾਲਾ।
ਅੰਬਾਲਾ ਹੈ। ਲਓ ਜੀ, ਅੰਬਾਲਾ ਹੈ ਨੋਨੀ, ਅੰਬਾਲੇ 4:10 ਹੋ ਗਏ। ਅੰਬਾਲਾ ਕਿਹੜੀ ਜਗ੍ਹਾ ਪਹੁੰਚ ਗਏ ਆਪਾਂ?
ਚੰਡੀਗੜ੍ਹ ਅੰਬਾਲਾ ਪਾਰ ਕੀਤਾ, ਅੰਬਾਲਾ।
ਅੰਬਾਲਾ ਪਾਰ ਕਰ ਲਿਆ। ਤੇ ਕਿੰਨਾ ਟਾਈਮ ਹੋ ਗਿਆ? ਟਾਈਮ ਕਿੰਨਾ ਹੋ ਗਿਆ? ਟਾਈਮ ਕਿੰਨਾ ਹੋਇਆ?
5 ਵਜੇ ਵਾਲੇ ਆ।
5 ਵਜਣ ਚ ਰਹਿ ਗਏ ਸਿਰਫ 5 ਮਿੰਟ। ਤੇ ਇੱਥੋਂ ਰਹਿ ਗਿਆ ਸਾਡਾ ਹੁਣ 120 ਕਿਲੋਮੀਟਰ, 120 ਕਿਲੋਮੀਟਰ ਸਾਡਾ ਰਹਿ ਗਿਆ ਇੱਥੋਂ ਹੁਣ ਬਸ। ਤੇ ਮੋਟਾ ਮੋਟਾ ਨੈਟ ਤੇ 2 ਘੰਟੇ ਦਾ ਰਸਤਾ ਦਿਖਾ ਰਿਹਾ ਕਿ 2 ਘੰਟੇ ਦਾ ਰਸਤਾ ਬਸ। ਤੇ ਹੁਣ ਸਾਡੀ ਕੋਸ਼ਿਸ਼ ਤਾਂ ਪੂਰੀ ਆ। ਬਲੈਕ ਘੋੜਾ ਤਿਆਰੀ ਹੈ, ਚਲੋ ਫਿਰ, ਚਲੋ ਚਲੋ ਨੋਨੀ ਚਲੋ। ਮੈਂ ਵੀ ਦਿਖਾ ਦਾਂ ਸ਼ਕਲ। ਹਾਈਵੇ ਹੈ ਨਾ, ਹਾਈਵੇ ਹਾਈਵੇ ਦੇਖੋ ਗੱਡੀਆਂ ਆਉਂਦੀਆਂ ਹਾਈਵੇ ਤੇ ਭਾਈ ਸਾਹਿਬ। 120 ਕਿਲੋਮੀਟਰ ਰਹਿ ਗਿਆ ਬਸ, ਤੇ 2 ਘੰਟੇ ਦਾ ਸਫ਼ਰ ਦਿਖਾ ਰਿਹਾ, ਪਰ 2 ਘੰਟੇ ਤੇ ਨਹੀਂ ਮੈਨੂੰ ਲੱਗਦਾ ਪਹੁੰਚਣੇ, ਆਪਾਂ ਪਹੁੰਚਾਂਗੇ 3 ਘੰਟੇ।
ऐसे रैप कर रहे थे
3 ਘੰਟੇ ਲੱਗਣਗੇ ਆਪਾਂ ਨੂੰ ਬਾਈ ਸਾਹਿਬ, ਜਿਹੜੇ ਹਿਸਾਬ ਨਾਲ ਆਪਾਂ ਬੰਦੇ ਲਿਆਂਦੇ ਆ ਨਾਲ। ਚਲੋ ਬਈ ਹੁਣ ਆਪਾਂ ਮਿਲਾਂਗੇ ਅੱਗੇ ਜਾ ਕੇ, ਜਿੱਥੇ ਹੁਣ ਆਪਣਾ ਅਗਲਾ ਸਟੇ ਹੋਏਗਾ ਆਪਾਂ ਉੱਥੇ ਹੁਣ ਮਿਲਾਂਗੇ ਤੁਹਾਨੂੰ ਅੱਗੇ ਜਾ ਕੇ। ਚਲੋ ਜੀ, ਬੰਨੋ ਬੰਨੋ ਤਿਆਰੀਆਂ ਕਰੋ ਜਲਦੀ, ਇੱਧਰ ਬੜੀ ਕਾਹਲੀ ਹੈ। ਲਓ ਜੀ, ਚੰਡੀਗੜ੍ਹ ਪਹੁੰਚ ਗਏ, ਚੰਡੀਗੜ੍ਹ ਪਹੁੰਚ ਗਏ ਬਾਈ, ਚੰਡੀਗੜ੍ਹ ਦੇਖ ਲਓ ਬਾਈ, ਚੰਡੀਗੜ੍ਹ ਇੱਕ ਨੰਬਰ।
ਰਾਤ ਭਰ ਚੰਡੀਗੜ੍ਹ ਆ ਜਾਏਂਗੇ। ਕੈਮਰੇ ਲੱਗੇ ਕੈਮਰੇ ਉੱਪਰ।
ਕੈਮਰੇ ਹਾਂ ਚੰਡੀਗੜ੍ਹ ਬਾਈ, ਚੰਡੀਗੜ੍ਹ ਐਂਟਰੀ ਹੋ ਗਈ ਆਪਣੀ ਕਿੰਨੇ ਵਜੇ? 5:30, 5:30 ਵਜੇ के आसपास एंट्री होगी अपनी चंडीगढ़, है ना?
नहीं है, मेरी तो 60 से भी नीचे है।
60 से भी नीचे है हमारी तो।
वो तो भगा ही नहीं रहा है,
वो आप भगाई जा रहा है, देख लो, आप 60 ਤੋਂ ਵੀ ਉੱਪਰ ਟੱਪਿਆ
अगला।
ਹਨਾ, ਆਪ 60 ਤੋਂ ਵੀ ਉੱਪਰ ਜਾ ਰਹੇ ਆ ਤੇ ਸਾਨੂੰ ਕਹਿੰਦਾ 60 ਤੇ ਨਾ ਜਾਓ, ਚਲਾਨ ਹੋ ਜਾਏਗਾ ਆਨਲਾਈਨ। ਪਤੰਦਰ। ਚੰਡੀਗੜ੍ਹ ਯਾਰ ਸੋਸਾਇਟੀ ਚੰਡੀਗੜ੍ਹ ਕੈਮਰੇ ਬਹੁਤ ਲੱਗੇ ਆ ਯਾਰ, ਕੈਮਰੇ ਕੈਮਰੇ ਬਾਈ ਯਾਰ, ਕੈਮਰੇ ਹੀ ਕੈਮਰੇ, ਜਗ੍ਹਾ ਜਗ੍ਹਾ 'ਤੇ ਕੈਮਰੇ ਹੀ ਕੈਮਰੇ ਲੱਗੇ ਪੜੇ ਆ। ਨੋਨੀ
ਰਹਿ ਗਿਆ 60 ਕਿਲੋਮੀਟਰ ਰਹਿ ਗਿਆ ਵਾ।
60 ਕਿਲੋਮੀਟਰ ਰਹਿ ਗਿਆ, ਪਰ ਠੰਡ ਬਹੁਤ ਲੱਗ ਰਹੀ ਆ ਯਾਰ। ਹੁਣ ਅਸੀਂ ਚਾਹ ਪੀਣ ਵਾਸਤੇ ਸਟੇ ਕਰਨੇ ਆ। ਕਿਹੜੀ ਜਗ੍ਹਾ? ਚੰਡੀਗੜ੍ਹ ਹੀ ਹੈ ਨਾ ਇਹ?
ਸਰਹਾਲੀ।
ਚੰਡੀਗੜ੍ਹ ਹੀ ਮੰਨ ਲਓ ਯਾਰ ਤੁਸੀਂ, ਹਨਾ?
ਖਰੜ ਆਉਣਾ ਖਰੜ।
ਚੰਡੀਗੜ੍ਹ ਵਾਲੀਏ ਅਸੀਂ ਚਾਹ ਪੀਣ ਵੀ ਆਏ ਆ।
उधर तो दिखा दो थोड़ी।
ਉਹ ਦੋ ਬੰਦੇ ਸਾਡੇ ਉਹ ਖੜੇ ਨੇ ਤੇ ਚਾਹ ਹੋ ਰਹੀ ਹੈ ਗਰਮ। ਤੇ ਹਾਂ, ਚੱਲ ਚੱਲ, ਐਕਸਰਸਾਈਜ਼ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਪਿੱਛੇ ਨਾ ਰਹਿ ਜੀ ਮੰਮਾ ਤੂੰ ਐਕਸਰਸਾਈਜ਼ ਤੋਂ ਕਰ ਲੈ। ਤੇ ਮੈਂ ਤਾਂ ਪੈ ਗਿਆ ਬਾਈ ਲੰਮੇ, ਮੇਰੇ ਤੇ ਹੋਈ ਆ ਪਈ ਆ ਬੇਵਸ। ਮੇਰਾ ਆਹ ਚੀਜ਼ਾਂ ਦਰਦ ਹੋ ਰਹੀਆਂ ਠੰਡ ਦੇ ਨਾਲ, ਬੁਰਾ ਹਾਲ ਆ। ਤੇ ਮੈਂ ਹੁਣ ਇੱਥੇ ਲੰਮੇ ਪਿਆ। ਹੁਣ ਮੈਨੂੰ ਇੱਥੇ ਜੇ ਬੋਲਦੇ ਨਾ ਕਿਤੇ ਇੱਕ ਘੰਟਾ ਹਜੇ ਰੁਕ ਕੇ ਜਾਣਾ ਤੇ ਸੌਂ ਜਾਓ, ਮੈਨੂੰ ਇੰਨੀ ਨੀਂਦ ਆਉਂਦੀ ਹੈ, ਇੰਨੀ ਨੀਂਦ। ਸਵੇਰ ਦੇ ਵੱਜ ਗਏ ਆ 6:10, 6:15 ਹੋ ਗਏ ਆ ਸੁਬਾਹ ਦੇ।
अब आप चलाओगे, मैं नहीं चलाऊंगा।
ਠੰਡ ਨਾਲ ਸਰੀਰ ਦੇਖੋ ਕੰਬ ਰਿਹਾ ਪੂਰਾ ਭੈਣ ਚੋ। ਫਿਰ ਵੀ ਸ਼ੁਕਰ ਕਰੋ ਕਿ ਮੈਂ ਆਹ ਸਵੈਟਰ ਲੈ ਆਇਆ, ਨਹੀਂ ਤਾਂ ਕੋਈ ਜੈਕਟ ਜੁਕਟ ਕੋਈ ਕੁਛ ਨਹੀਂ ਲੈ ਆਇਆ। ਨੋਨੀ ਬੈਠਾ ਵੀ ਨਹੀਂ ਜਾ ਰਿਹਾ ਨਾ ਥੱਲੇ, ਹਨਾ? ਹਾਲਤ ਖਰਾਬ ਹੈ ਨਾ ਪੂਰੀ ਹੁਣ ਇੱਕਦਮ। ਹੁਣ ਚਾਹ ਪੀਨੇ ਆ ਗਰਮ ਗਰਮ ਤੇ ਫਿਰ ਥੋੜਾ ਜਿਹਾ ਹੌਸਲਾ ਹੋਊਗਾ, ਫਿਰ ਅੱਗੇ ਜਾਂਦੇ ਆ ਜੀ। ਅਰੇ ਕਿਹੜੇ ਗੁਰਦੁਆਰੇ ਪਹੁੰਚ ਗਏ ਆਪਾਂ ਹੁਣ?
ਮੰਜੀ ਸਾਹਿਬ ਗੁਰਦੁਆਰਾ, ਮੰਜੀ ਸਾਹਿਬ।
ਮੰਜੀ ਸਾਹਿਬ ਗੁਰਦੁਆਰਾ, ਮੰਜੀ ਸਾਹਿਬ ਗੁਰਦੁਆਰੇ ਪਹੁੰਚ ਗਏ ਆ। ਟਾਈਮ ਦੱਸੋ, ਟਾਈਮ ਦੱਸੋ, time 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 time. 7:40 ਤੇ ਪਹੁੰਚੇ ਹਜੇ ਇੱਥੇ, ਹਜੇ ਅਨੰਦਪੁਰ ਸਾਹਿਬ ਅੱਗੇ ਆ। ਤੇ ਹਿਸਾਬ ਲਾ ਲਓ ਕਿ 10-12 ਕਿਲੋਮੀਟਰ ਹੋਰ ਆ।
ਇੱਥੋਂ 10 ਕਿਲੋ 12 ਕਿਲੋ। ਅਰੇ ਥੱਲੇ
ਬਾਈਕਾਂ ਆ ਖੜੀਆਂ ਕਰਤੀਆਂ ਤੇ ਆਪਾਂ
ਬਾਹਰ ਕਰ ਲਿਆ ਯਾਰ। ਉੱਥੇ ਨਾ ਕਰ ਬੈਠੀ ਕਿਤੇ ਸਾਫ਼ ਕਰੋ ਪੂਰਾ।
ਤੇ ਲਾ ਲਓ ਹਿਸਾਬ ਕਿ ਰਾਤ ਦੇ 11 ਵਜੇ ਦੇ ਚੱਲੇ ਆਏ ਆ।
ਉੱਥੇ ਵਾਲੇ ਢਾਲ ਲੈਣੇ ਮੈਂ ਫੜ ਕੇ।
ਰਾਤ ਦੇ 11 ਵਜੇ ਦੇ।
ये क्या बैठ गए थे, क्या हो गया?
ਤੇ ਹੁਣ ਆਪਾਂ ਥੋੜੀ ਇੱਥੇ ਰੈਸਟ ਕਰਦੇ ਹਾਂ, ਘੰਟਾ 2 ਘੰਟੇ ਇੱਥੇ ਲੰਮੇ ਪੈਂਦੇ ਆ, ਫਿਰ ਆਪਾਂ ਗਾਂਹ ਅਨੰਦਪੁਰ ਸਾਹਿਬ ਜਾਂਦੇ ਹਾਂ ਅੱਗੇ।
ਸਾਡੇ ਸਾਰੇ ਪਰਨੇ ਕਿੱਥੇ ਹੈ? ਤੇ ਅੱਗੇ ਹੈਗੇ। ਕਿਆ ਕਰਨੇ ਬੈਗ 'ਚ ਪਏ ਪਏ? ਸਾਡਾ 3 ਦਿਨ ਤਾਂ ਮੈਂ ਲਈ ਘੁੰਮ ਰਿਹਾ ਮੋਨਾ ਹੋ ਕੇ।
7:40 ਹੋਏ ਆ, 10 ਕੁ ਵਜੇ ਦੇ ਆਸ-ਪਾਸ ਇੱਥੋਂ ਗਾਂਹ ਚੱਲਾਂਗੇ ਹੁਣ ਆਪਾਂ।
ਤੁਸੀਂ ਸਰਦਾਰ ਹੋ ਕੇ ਇੱਕ ਪਰਨਾ ਲੈ ਕੇ ਨਹੀਂ ਚੱਲ ਰਹੇ ਆਪਣੇ ਨਾਲ।
ਕੀ ਨੋਨੀ ਹੋ ਗਿਆ?
ਮਾਮਾ, ਲੋਕੀ ਕਹਿਣਗੇ ਫੇਰ ਥੱਲੇ ਨਾ ਗਿਰੋ ਭਾਜੀ ਯਾਰ।
ਹਾਂ
ਲੋਕੀ ਕਹਿਣਗੇ ਵਿੱਚ
ਯਾ ਇੰਨਾ ਕਾਹਦੇ ਔਖਾ ਹੋਈ ਜਾਂਦੇ ਤੁਸੀਂ? ਤੁਸੀਂ ਤੇ ਮਾਮਾ ਐ ਔਖੇ ਹੁੰਦੇ ਆ।
ਓਏ, ਇਹਦੇ ਅੰਦਰ ਬਹਿ ਜਾਈਏ, ਕਾਰ ਸੇਵਾ ਦੇ ਪਿੱਛੇ ਬਹਿ ਜਾਈਏ।
ਲੋ ਮਾਮੇ, ਟਰੈਕਟਰ ਟਰਾਲੀ ਖੜੀ ਆ, ਤਿਆਰੀਆਂ ਹੋ ਰਹੀਆਂ ਇੱਥੋਂ ਜਾਣ ਦੀਆਂ। ਹੁਣ ਜਾ ਰਹੇ ਨੇ ਲੋਕ ਸਾਰੇ ਟਰੈਕਟਰ ਟਰਾਲੀਆਂ ਵਾਲੇ। ਚੱਲੀਏ ਆਪਾਂ ਵੀ ਜਾਂ ਆਪਾਂ ਰੈਸਟ ਕਰਨੀ ਥੋੜੀ ਜੀ, ਕਿ ਰੈਸਟ ਕਰੀਏ ਥੋੜੀ ਜੀ?
ਫਿਰ ਰੇਟ ਜੋ ਘਾ ਦੇ ਆ ਜਾ।
ਚਲੋ ਆਓ ਲਿਟੋ ਫਿਰ ਯਾਰ। ਰੋਪੜ ਪਹੁੰਚੇ ਆ ਤੇ ਰੋਟੀ, ਦਹੀਂ ਆ, ਸਾਗ ਆ ਤੇ ਹੋਰ ਫਿਰ ਸਿੱਧੂ ਮੂਸੇ ਵਾਲੇ। ਓਕੇ ਰਿਪੋਰਟ। ਨੋਨੀ ਕਿੱਧਰ ਹੈ? ਨੋਨੀ, ਚਲੋ ਖਾਓ ਖਾਓ ਫਿਰ। ਨੋਨੀ ਆ ਗਿਆ ਵਿੱਚ ਹੀ ਹੁਣ।
ਸੈਂਸਰ ਦੇਖੀ ਓਏ, ਆ ਪੈਪ ਦੇਖੀ ਟਰੈਕਟਰ ਦਾ।
10 ਵੱਜ ਗਏ ਨੇ ਤੇ ਹੁਣ ਪਰਨੇ ਸ਼ਰਨੇ ਬੱਝੇ ਜਾ ਰਹੇ ਨੇ ਇਹਨਾਂ ਦੇ ਸਾਰਿਆਂ ਦੇ। ਤੇ ਹੁਣ ਅਸੀਂ ਚੱਲੇ ਆ ਅਨੰਦਪੁਰ ਸਾਹਿਬ।
ਨਕਲੀ ਯੂਟਿਊਬਰ।
ਅਨੰਦਪੁਰ ਸਾਹਿਬ ਉਹ ਬੰਨ ਲਾ ਤੂੰ ਵੀ ਭਰਾਵਾ ਪਰਨਾ ਪੁਰਨਾ, ਗੋਲ ਪਰਨਾ। ਕੱਪੜੇ ਸਾਫ਼ ਕਰੀ ਜਾਂਦਾ ਬਸ, ਹਨਾ?
ਓਏ, ਟਾਇਰ ਨਾ ਜ਼ਿਆਦਾ ਬੰਨੋ ਯਾਰ, ਟਾਇਰ ਨਾ ਬੰਨੋ ਜ਼ਿਆਦਾ ਬਸ।
ਕੱਪੜੇ ਸਾਫ਼ ਕਰੀ ਜਾਂਦਾ ਬਸ, ਹੋਰ ਨਹੀਂ ਕੁਛ। ਨੋਨੀ ਅਜੇ ਵੀ ਬੰਨ ਲਾ, ਵਿਚਾਰ ਕਰ ਲਾ, ਦੇਖ ਲਾ ਫਿਰ ਨਾ ਕਹੀਂ ਬਾਅਦ ਚ ਮੁੜ ਕੇ ਕਿ ਨਹੀਂ।
अरे नहीं नहीं।
ਅਰੇ
ਚਲੋ ਬੰਨੋ ਪਰਨੇ ਪੁਰਨੇ, ਫਿਰ ਆਪਾਂ ਵੀ ਚੱਲੀਏ ਗੁਰਦੁਆਰੇ ਤੋਂ। ਹੁਣ ਅਨੰਦਪੁਰ ਸਾਹਿਬ ਦੀ ਗਾੜੀ ਤਿਆਰੀ, 10 ਕਿਲੋਮੀਟਰ ਹੋ ਰਹਿ ਗਿਆ ਅਨੰਦਪੁਰ ਸਾਹਿਬ।
ਦੇਖੋ, ਮੈਂ ਬੰਨੀ
ਹੁਣ ਤੁਹਾਨੂੰ ਮਿਲਦੇ ਆ ਅਨੰਦਪੁਰ ਸਾਹਿਬ ਜਾ ਕੇ।
PB06 ਕਿੱਧਰ ਦਾ ਆਇਆ?
ਪਤਾ ਨਹੀਂ ਕਿੱਧਰ ਦਾ ਆ ਹੁਣ, ਕਿੱਧਰ ਦਾ, ਅਨੰਦਪੁਰ ਸਾਹਿਬ ਦਾ ਹੋਊਗਾ ਅਨੰਦਪੁਰ।
ਪਠਾਨਕੋਟ ਦਾ, ਪਠਾਨਕੋਟ।
ਅੱਛਾ, ਲਓ ਬਾਈ ਸਾਹਿਬ, ਜਾ ਰਹੀ ਹੈ ਪਬਲਿਕ ਬਹੁਤ ਜ਼ਿਆਦਾ। ਆਹ ਦੇਖੋ, ਚੈੱਕ ਕਰੋ। ਰੋਕੀ ਆਪਾਂ ਵੀ ਆਣਾ ਫਿਰ। ਉਹ ਕਿਹੜੇ ਆ ਗਏ ਮਾਂ ਹੀ ਹੋਵੇ। ਰੋਕ ਇੱਥੇ ਸਾਈਡ ਤੇ ਲਾ ਯਾਰ ਤੂੰ ਮਾੜਾ ਜਿਹਾ। ਆਪਾਂ ਵੀ 10 ਮਿੰਟ ਆਏ। ਆਹ ਦੇਖੋ ਨਜ਼ਾਰੇ ਬਾਬੇ, ਕਿੰਨਾ ਤੇਜ਼ ਆ ਰਿਹਾ ਹੋਊਗਾ ਪਾਣੀ ਬਾਈ, ਬਹੁਤ ਤੇਜ਼ ਆ ਰਿਹਾ। ਦੇਖੋ ਟਰੈਕਟਰ ਟਰਾਲੀਆਂ, ਨਜ਼ਾਰੇ ਆ ਪੂਰੇ ਹੈ। ਇਹ ਨਹੀਂ ਕਹਿ ਸਕਦੇ ਕਿ ਲੈ ਕੇ ਨਹੀਂ ਆਏ ਅਨੰਦਪੁਰ ਸਾਹਿਬ। ਅਨੰਦਪੁਰ ਰਹਿ ਗਿਆ ਸਾਰਾ 5 ਕਿਲੋਮੀਟਰ ਦੂਰ ਹੋਣਾ। ਅਸੀਂ ਲਾ ਲਓ ਹਿਸਾਬ ਕੇ ਕੱਲ ਰਾਤ ਦੇ ਚੱਲੇ ਹੋਏ ਆ, ਕੱਲ 11 ਵਜੇ ਰਾਤ ਦੇ ਚੱਲੇ ਹੋਏ ਆ ਤੇ ਹੁਣ 11 ਵੱਜ ਗਏ, ਲਾ ਲਓ 12 ਘੰਟੇ ਹੋ ਗਏ ਪੂਰੇ ਸਾਨੂੰ। ਇਹ ਦੇਖੋ ਟਰੈਕਟਰ ਟਰਾਲੀਆਂ ਆ ਰਹੀਆਂ ਭਰ ਭਰ ਕੇ ਪੂਰੀਆਂ। ਦੇਖੋ ਕਿੱਥੇ ਰਹਿ ਗਏ ਆਪਣੇ ਬੰਦੇ, ਆਪਣੇ ਬੰਦੇ ਕਿੱਥੇ ਰਹਿ ਗਏ ਆ? ਇਹਨਾਂ ਦਾ ਇਹ ਨਹੀਂ ਪਤਾ ਚੱਲਦਾ ਯਾਰ ਕਿੱਥੇ ਰਹਿ ਜਾਂਦੇ ਯਾਰ ਇਹ।
ਬੜੀ ਪਬਲਿਕ ਆ ਬਾਬੇ, ਪਾਣੀ ਕਿੰਨਾ ਤੇਜ਼ ਚੱਲ ਰਿਹਾ, ਇੱਕ ਨੰਬਰ। ਓ ਕਾਕੇ, ਆਪਾਂ ਅਨੰਦਪੁਰ ਸਾਹਿਬ ਅਜੇ ਪਹੁੰਚੇ ਨਹੀਂ ਆ। ਜਿੰਨੇ ਲੰਗਰ ਲੱਗੇ ਨੇ ਰਸਤੇ 'ਚ, ਇਹਨਾਂ ਬੰਦੇ ਨੇ ਲੰਗਰ ਨਹੀਂ ਛੱਡਿਆ। ਹੁਣ ਇਹ ਕਹਿੰਦੇ ਇੱਥੇ ਦਾਲ ਮੱਖਣੀ ਚੱਲਣ ਡਈ ਆ ਤੇ ਆਪਾਂ ਖਾ ਕੇ ਫਿਰ ਜਾਣਾ ਦਾਲ ਮੱਖਣੀ। ਉਹੀ ਗੱਲ ਹੈ ਨਾ ਨੋਨੀ? ਆ ਨੋਨੀ ਨੇ ਵਾਪਸ ਮੋੜਿਆ, ਕਹਿੰਦਾ ਦਾਲ ਮੱਖਣੀ ਹੈ। ਟਾਈਮ 12 ਦੇ ਆਸ-ਪਾਸ ਹੋ ਗਿਆ ਨਾ। ਹੈ ਹਾਂ, ਤੇ ਇਹਨਾਂ ਨੇ ਮੈਨੂੰ ਲਾ ਲਿਆ ਦਾਲ ਮੱਖਣੀ ਖਾ ਕੇ ਫੇਰ ਹੀ ਜਾਣਗੇ। ਬਾਈ ਸਾਹਿਬ, ਤੁਸੀਂ ਨਾ ਲੰਗਰ ਛੱਡਿਓ ਰਸਤੇ 'ਚ ਕੋਈ ਵੀ। ਪਤੰਦਰੋ ਨੋਨੀ ਸੁਧਰ ਜਾ। ਚਲੋ ਆਪਾਂ ਹੁਣ ਖਾ ਲਈਏ ਲੰਗਰ ਲੰਗਰ ਛਕੀਏ, ਫਿਰ ਤੁਹਾਨੂੰ ਅੱਗੇ ਦਿਖਾਉਣੇ ਆ ਜਾ ਕੇ। ਲਓ ਜੀ, ਅਨੰਦਪੁਰ ਸਾਹਿਬ ਦੀਆਂ ਲਾ ਲਓ ਹਿਸਾਬ ਕੇ 10-15 ਕਿਲੋਮੀਟਰ ਦੂਰ ਤੋਂ ਮੇਲਾ ਸਟਾਰਟ ਹੋ ਗਿਆ। ਦੇਖੋ, 10-15 ਕਿਲੋਮੀਟਰ ਦੂਰ ਤੋਂ ਹੀ ਲਾ ਲਓ ਹਿਸਾਬ ਕਿ ਮੇਲਾ ਸਟਾਰਟ ਆ ਇੱਥੇ। ਇਹ ਦੇਖੋ, ਇਹ ਇੱਧਰ ਵੀ ਦੇਖੋ, ਦੋਨੋਂ ਸਾਈਡ ਹੀ ਹੈ ਦੇਖੋ।
ਇਸ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਇਹ ਬੱਸ ਸਟੈਂਡ, ਪੰਜ ਪਿਆਰਾ ਪਾਰਕ।
ਇਹ ਦੇਖੋ ਨਿਕਲ ਰਿਹਾ। ਦੇਖੋ ਜੀ ਰੌਣਕ ਮੇਲਾ ਅਨੰਦਪੁਰ ਸਾਹਿਬ ਦਾ, ਪੰਜਾਬ। ਉਹ ਨਹੀਂ, ਤੁਹਾਡਾ ਨਹੀਂ ਆ ਰਿਹਾ ਕੋਈ। ਲਓ ਜੀ, ਅਨੰਦਪੁਰ ਸਾਹਿਬ ਹਮ ਪਹੁੰਚ ਗਏ ਹਨਾ। ਹੇਮਕੁੰਟ ਸਾਹਿਬ ਕੀ ਚੜਾਈ ਚੜਨੀ ਪੜੇਗੀ। ਅਨੰਦਪੁਰ ਸਾਹਿਬ ਪਹੁੰਚ ਗਏ ਜੀ। ਲੋ ਪਹੁੰਚੇ ਵੀ 12:30 ਵਜੇ। ਹਾਂ ਬਾਈ, ਚੜਾਈ ਤਾਂ ਕਵਰ ਕਰਨੀ ਪੈਣੀ ਤੁਹਾਨੂੰ। ਆਪਾਂ ਕੱਪੜੇ ਕੁਪੜੇ ਦੇ ਕੇ ਆਉਣੇ ਆ, ਫਿਰ ਚੱਲਦੇ ਆ ਨਾ। ਕੱਪੜੇ ਦੇ ਆਈਏ ਪਹਿਲਾਂ। ਆ ਜਾਓ ਕਾਕਾ ਸਾਹਿਬ, ਉਧਰ ਹੀ ਜਾਣਾ ਵਾ। ਸਿੱਧੂ ਮੂਸੇਵਾਲਾ ਕਹਾਂ ਹੈ? ਲੋ ਬਈ, ਪਹੁੰਚ ਗਏ। ਕਿੱਥੇ ਆ ਬੈਚ ਉਹ? ਕਿੱਥੇ ਆਪਣਾ ਕ੍ਰਿਕਟ ਵਾਲਾ ਬੰਦਾ ਕਿੱਥੇ ਆ? ਸਾਡਾ ਇੱਕ ਕ੍ਰਿਕਟ ਵਾਲਾ ਬੰਦਾ ਪਤਾ ਨਹੀਂ ਕਿੱਥੇ, ਉਹ ਤੋਂ ਮਸਾਂ ਹੀ ਤੁਰਿਆ ਜਾਂਦਾ ਜੋ। ਲਓ ਹਿਸਾਬ, ਕਿੱਥੇ ਆ?
ਆ ਰਾਜੋ ਕ੍ਰਿਕਟ ਖੇਡਣਾ ਵਾ ਤੇ ਮੈਚ ਆਪਣਾ ਉਧਰ ਅੱਗੇ ਹੈ, ਇੱਧਰ ਨਹੀਂ ਆਪਣਾ ਮੈਚ ਹੈਗਾ। ਜੋ ਆਪਾਂ ਹੁਣ ਇੱਧਰ ਚੱਲੀਏ ਥੋੜਾ ਜਿਹਾ ਅੱਗੇ, ਤੁਹਾਨੂੰ ਦਿਖਾਉਣੇ ਫਿਰ। ਬੈਟਰੀ ਵੀ ਲੋ ਹੀ ਆ ਮੇਰੇ ਫੋਨ ਦੀ। ਮੈਂ ਕੋਸ਼ਿਸ਼ ਪੂਰੀ ਕਰੂੰਗਾ ਦਰਸ਼ਨ ਦੇ, ਤੇ ਜੇ ਹੋ ਗਏ ਤੇ ਜ਼ਰੂਰ ਕਰਾਉਂਗਾ। ਬਾਕੀ ਹੁਣ ਚਲੋ ਮਿਲਦੇ ਆ ਅੱਗੇ। ਲਓ ਜੀ ਅਨੰਦਪੁਰ ਸਾਹਿਬ ਕਰੋ ਦਰਸ਼ਨ। ਕੌਣ ਰਹਿ ਗਿਆ? ਹੈਂ, ਚੇਂਜ ਚਾਹੀਦੀ, ਚੇਂਜ ਨਹੀਂ ਹੈਗੀ ਮੇਰੇ ਕੋਲ, ਖੁਦ ਨਹੀਂ ਹੈਗੀ ਚੇਂਜ ਮੱਥਾ ਟੇਕਣ ਨੂੰ। ਲਓ ਜੀ ਚੈੱਕ ਕਰੋ ਦਰਸ਼ਨ, ਬਾਕੀ ਅੰਦਰ ਦੇ ਵੀ ਕੋਸ਼ਿਸ਼ ਕਰੂੰਗਾ ਦਰਸ਼ਨ ਕਰਾਉਣ ਦੀ, ਜੇ ਹੋ ਗਏ ਤੋ। ਯਾਰ ਕਾਕਾ ਕਿੱਥੇ ਚਲੇ ਗਿਆ?
ਬਾਥਰੂਮ ਕਰ ਗਿਆ ਭਾਜੋ ਤੁਸੀਂ।
ਜਾਓ ਜਾਓ ਜਲਦੀ ਜਾਓ। ਹੋ ਗਏ ਦਰਸ਼ਨ ਵਧੀਆ। ਅੰਦਰ ਮੋਬਾਈਲ ਅਲਾਊਡ ਨਹੀਂ ਸੀ ਨਾ, ਇਸ ਕਰਕੇ ਦਰਸ਼ਨ ਨਹੀਂ ਮੈਂ ਕਰਵਾ ਪਾ ਸਕਿਆ ਅੰਦਰੋਂ, ਤੇ ਇਸ ਕਰਕੇ ਬਾਹਰ ਦਾ ਤੁਹਾਨੂੰ ਸਾਰੀ ਲੋਕੇਸ਼ਨ ਦਿਖਾ ਦੇਣਾ। ਬਾਹਰ ਇਦਾਂ ਹੈਗਾ ਵਾ, ਮੱਥਾ ਟੇਕ ਲਿਆ ਸੀ, ਦਰਸ਼ਨ ਹੋ ਚੁੱਕੇ ਨੇ, ਆ ਰਹੇ ਨੇ ਦਰਸ਼ਨ ਕਰ ਕਰਕੇ। ਸਾਈਡ ਦਾ ਵਿਊ ਵਗੈਰਾ ਚੈੱਕ ਕਰ ਲਓ। ਇਹ ਦੇਖੋ
ਪ੍ਰਸ਼ਾਦ ਤੇ ਲੈ ਲਓ ਯਾਰ।
ਪ੍ਰਸ਼ਾਦ ਲੈਨੇ ਆ। ਕਾਕੇ ਨਹੀਂ ਗਾ, ਬਾਕੀ ਕਿੱਥੇ ਰਹਿ ਗਏ? ਬਾਕੀ ਬੰਦੇ ਕਿੱਥੇ ਰਹਿ ਗਏ? ਮੈਂ ਕਿਹਾ ਅੰਦਰ ਮੋਬਾਈਲ ਅਲਾਊਡ ਨਹੀਂ ਨਾ, ਇਸ ਕਰਕੇ ਬਾਹਰੋਂ ਦਰਸ਼ਨ ਕਰਾ ਦੇਣਾ। ਮੈਂ ਕਿਹਾ ਬਾਹਰੋਂ ਇਦਾਂ ਦੇ ਇਦਾਂ ਦੇਖ ਲਓ ਜੀ, ਦਰਸ਼ਨ ਕਰ ਲਓ।
ਇੱਕੋ ਜਗ੍ਹਾ ਦੂਰ ਹੈ ਤੇ ਕਲਗੀਧਰ ਐਸਾ ਦਰ ਹੈ।
ਇਹ ਰਿਹਾ ਪ੍ਰਸ਼ਾਦ ਲੈ ਆਈਏ, ਪ੍ਰਸ਼ਾਦ ਲੈ ਆਈਏ, ਪ੍ਰਸ਼ਾਦ ਉਧਰ ਨੂੰ ਚੱਲਾਂਗੇ।
ਪਾਤਸ਼ਾਹ ਨੇ ਬਰਾਬਰ ਦਾ ਲਿਆ
ਚਲੋ ਫਿਰ
ਕੋਈ ਗਰੀਬ ਆਵੇ, ਅਮੀਰ ਆਵੇ,
ਚਲੋ ਚਲੋ ਜੀ। ਹੁਣ ਲਓ ਜੀ ਅਨੰਦਪੁਰ ਸਾਹਿਬ ਆਪਣੇ ਦਰਸ਼ਨ ਹੋ ਗਏ ਆ ਬਹੁਤ ਵਧੀਆ। ਤੇ ਹੁਣ ਆਪਾਂ ਚੱਲੇ ਆਂ ਗਾਂ ਡੇਰਾ ਸਾਹਿਬ ਗੁਰਦੁਆਰੇ ਹਿਮਾਚਲ।
ਉੱਥੋਂ ਜਾ ਰਹੇ ਡੇਰਾ ਸਾਹਿਬ।
ਹੁਣ ਇੱਥੋਂ ਅਸੀਂ ਜਾ ਰਹੇ ਹਾਂ ਡੇਰਾ ਸਾਹਿਬ, ਤੇ ਕੱਲ ਅਸੀਂ ਡੇਰਾ ਸਾਹਿਬ ਆਪਣਾ ਪੂਰਾ ਦਿਨ ਘੁੰਮਾਂਗੇ ਫਿਰਾਂਗੇ, ਦਰਸ਼ਨ ਕਰਾਂਗੇ। ਫਿਰ ਉੱਥੋਂ ਸ਼ਾਮ ਨੂੰ ਅਸੀਂ ਫਿਰ ਇੱਥੇ ਅਨੰਦਪੁਰ ਸਾਹਿਬ ਆ ਜਾਂਗੇ। ਕੱਲ ਫਿਰ ਸਾਨੂੰ ਇੱਥੇ ਆਉਣਾ ਪੈਣਾ ਵਾ ਅਨੰਦਪੁਰ ਸਾਹਿਬ।
ਹੋਰ ਜਾਵਾਂਗੇ ਨੋਨੀ ਦੀ ਭੂਆ ਦੇ ਘਰ ਬਠਿੰਡੇ।
ਅੱਛਾ ਬਠਿੰਡੇ ਜਾਣਾ, ਬਠਿੰਡੇ ਉਹ ਬੱਸਾਂ ਲੱਗੀਆਂ ਹੋਈਆਂ, ਉਹ ਦੇਖੋ ਉਹ ਪਿੱਛੇ ਸਟੈਂਡ। ਤੇ ਕੱਲ ਫੇਰ ਇੱਧਰ ਆ ਜਾਣਾ ਅਸੀਂ ਸ਼ਾਮ ਤੱਕ, ਤੇ ਪਰਸੋਂ ਫਿਰ ਇੱਥੇ ਹੋਲਾ ਮੁਹੱਲਾ ਦੇਖ ਕੇ ਤੇ ਆਪਣੀ ਰਾਤ ਨੂੰ ਤਿਆਰੀ ਖਰੀਦਣੀ ਹੈ ਦਿੱਲੀ ਨੂੰ, ਠੀਕ ਹੈ। ਤੇ ਲਿਆਓ ਬਾਈ ਆਪਣੇ, ਕੱਢੋ ਬਾਈਕਾਂ ਬਾਹਰ ਚੱਲੀਏ। ਤੇ ਹੁਣ ਆਪਾਂ ਮਿਲਦੇ ਤੁਹਾਨੂੰ ਡੇਰਾ ਸਾਹਿਬ ਗੁਰਦੁਆਰੇ ਜਾ ਕੇ ਹੁਣ।